ਸਾਹਿਬ ਤੇ ਨਾ ਹੋਰ ਲੀਡਰ ਬੋਲਣ ਲੱਗੇ ਵੇਖਦੇ ਨਹੀਂ ਅਸੀਂ ਕਿਹੜੀ ਗੱਲ ਕਰਨੀ ਕਿ ਨਹੀਂ। ਵੋਟਰਾਂ ਨੂੰ ਖੁਸ਼ ਕਰਨ ਲਈ ਕਿੱਥੇ ਤੱਕ ਵੀ ਜਿਹੜੀ ਹੈ ਉਹ ਲੋਕ ਗਿਰ ਸਕਦੇ, ਜਿਹੜੇ ਲੀਡਰ ਗਿਰ ਸਕਦੇ ਆ। ਆ ਮੇਰੀ ਮੁਰਾਦ ਆ ਕਾਂਗਰਸ ਨੂੰ ਕਹਿੰਦੇ ਨਫ਼ਰਤ ਦਾ ਭੂਤ ਚਿੰਬੜਿਆ ਹੋਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਜੀ।
ਵੈਸੇ ਤਾਂ ਜਦੋਂ ਆਪਾਂ ਬੋਲਣ ਦੀ ਗੱਲ ਕਰਦੇ ਹਾਂ, ਕਿਸੇ ਵੀ ਵਿਅਕਤੀ ਨੂੰ ਕਿਸੇ ਦੂਜੇ ਵਿਅਕਤੀ ਦੀਆਂ ਭਾਵਨਾਵਾਂ ਨੂੰ ਇੰਜਰਡ ਨਹੀਂ ਕਰਨਾ ਚਾਹੀਦਾ, ਸਤਿਕਾਰ ਨਾਲ ਬੋਲਣਾ ਚਾਹੀਦਾ ਤੇ ਸਤਿਕਾਰ ਹਾਸਲ ਕਰਨ ਦੀ ਆਸ ਰੱਖਣੀ ਚਾਹੀਦੀ ਹੈ।
ਜੀ ਜੀ।
ਜੇ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਗਾ ਤਾਂ ਤੁਸੀਂ ਮੈਨੂੰ ਵੀ ਜਵਾਬ ਸਤਿ ਸ੍ਰੀ ਅਕਾਲ ਦੇ ਵਿੱਚ ਹੀ ਦਿਓਗੇ।
ਬਿਲਕੁਲ ਜੀ।
ਤੇ ਜੇ ਮੈਂ ਤੁਹਾਡੀ ਬੁਲਾਈ ਸਤਿ ਸ੍ਰੀ ਅਕਾਲ ਨੂੰ ਨਜ਼ਰਅੰਦਾਜ਼ ਕਰ ਦਿਆਂ ਤਾਂ ਕੱਲ੍ਹ ਨੂੰ ਤੁਸੀਂ ਵੀ ਮੂੰਹ ਪਾਸੇ ਕਰ ਲਓਗੇ। ਇਹ ਤਾਂ ਇੱਕ ਦਸਤੂਰ ਹੈ ਦੁਨੀਆ ਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ।
ਹੂੰ ਹੂੰ। ਜੀ ਜੀ।
ਲੇਕਿਨ ਵੱਡੇ ਬੰਦਿਆਂ ਨੇ, ਤੇ ਜਦੋਂ ਆਪਾਂ ਵੱਡੇ ਬੰਦਿਆਂ 'ਚ ਦੇਖਦੇ ਹਾਂ ਜਿਨ੍ਹਾਂ ਨੇ ਸਰਕਾਰਾਂ ਚਲਾਈਆਂ ਹੁੰਦੀਆਂ ਜਾਂ ਜਿਹੜੇ ਸਰਕਾਰਾਂ ਚਲਾਉਣ, ਤੇ ਜੇ ਉਹ ਹੀ ਅਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੇਣ ਤਾਂ ਚੰਦੀ ਸਾਹਿਬ ਫਿਰ ਇਹ ਗੱਲ ਫਿਕਰਮੰਦਗੀ ਵਾਲੀ ਹੈ।
ਹੂੰ ਹੂੰ। ਹੂੰ ਹੂੰ।
ਅਸਲ ਦੇ ਵਿੱਚ ਉਹਨੇ ਰੌਲਾ ਕਿੱਥੇ ਪੈਂਦਾ? ਰੌਲਾ ਇਹ ਪੈਂਦਾ ਕਿ ਸਭ ਤੋਂ ਪਹਿਲਾਂ ਨਫ਼ਰਤ ਵਾਲੀ ਗੱਲ ਕੀਤੀ ਕਿਹਨੇ ਹੈ, ਨਫ਼ਰਤ ਦਾ ਭੂਤ ਚਿੰਬੜਿਆ ਕਿਹਨੂੰ ਹੈ?
ਜੀ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਹਿੰਦੇ ਵੀ ਮੈਂ ਗਣਪਤੀ ਪੂਜਾ ਕਰਨ ਵਾਸਤੇ ਗਿਆ ਸੀ ਤੇ ਗਣਪਤੀ ਪੂਜਾ ਨੂੰ ਲੈ ਕੇ ਮੇਰੇ ਪ੍ਰਤੀ ਜਿਹੜੀ ਹੈਗੀ ਹੈ ਕਿ ਇਹਨਾਂ ਨੇ ਜਿਹੜੀ ਕੌੜ ਜ਼ਾਹਰ ਕੀਤੀ ਹੈ ਕਾਂਗਰਸ ਪਾਰਟੀ ਤੋਂ, ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਇਸ ਲਈ ਇਹਨਾਂ ਨੂੰ ਨਫ਼ਰਤ ਦਾ ਭੂਤ ਚੁੰਬੜਿਆ ਹੋਇਆ।
ਹੂੰ ਹੂੰ ਹੂੰ।
ਕਿਉਂਕਿ ਕੱਲ ਪ੍ਰਧਾਨ ਮੰਤਰੀ ਸਾਹਿਬ ਮਹਾਰਾਸ਼ਟਰ ਦੇ ਵਿੱਚ ਚੋਣਾਂ ਦੀ ਤਿਆਰੀ ਦੇ ਵਿੱਚ ਗਏ, ਕਿਉਂਕਿ ਆਉਣ ਵਾਲੇ ਸਮੇਂ 'ਚ ਉੱਥੇ ਚੋਣਾਂ ਹੋਣ ਵਾਲੀਆਂ। ਉੱਥੇ ਇੱਕ ਰੈਲੀ ਨੂੰ ਐਡਰੈਸ ਕਰ ਰਹੇ ਸੀ, ਸ਼ਾਇਦ ਉਹਨਾਂ ਨੇ ਕੋਈ ਹੋਰ ਫੰਕਸ਼ਨ ਵੀ ਕੀਤਾ ਸੀ।
ਜੀ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਗਣਪਤੀ ਦੀ ਪੂਜਾ ਕਰਨ ਵਾਸਤੇ ਕਿਹੜੇ ਮੰਦਿਰ 'ਚ ਗਏ ਸੀ, ਕਿਹੜੇ ਧਾਰਮਿਕ ਸਥਾਨ ਤੇ ਗਏ ਸੀ?
ਹੂੰ ਹੂੰ।
ਗਏ ਤਾਂ ਉਹ ਚੀਫ ਜਸਟਿਸ ਆਫ ਇੰਡੀਆ ਦੇ ਘਰ 'ਚ ਹੈ।
ਬਿਲਕੁਲ।
ਚੀਫ ਜਸਟਿਸ ਆਫ ਇੰਡੀਆ ਸਾਡੇ ਦੇਸ਼ ਦੇ ਮਾਣਯੋਗ ਨਿਆਂਇਕ ਅਧਿਕਾਰੀ ਹੈ, ਸਭ ਤੋਂ ਵੱਡੇ ਨਿਆਂਇਕ ਅਧਿਕਾਰੀ ਹੈ।
ਜੀ।
ਉਹਨਾਂ ਨੇ ਆਪਣੇ ਅਕੀਦੇ ਮੁਤਾਬਕ ਜੋ ਉਹਨਾਂ ਦਾ ਧਰਮ ਕਹਿੰਦਾ ਜਾਂ ਜਿਵੇਂ ਜਿੱਥੇ ਉਹਨਾਂ ਦਾ ਵਿਸ਼ਵਾਸ ਹੈ, ਉਹ ਗਣਪਤੀ ਪੂਜਾ ਕਰਦੇ ਹੈ।
ਜੀ।
ਬਹੁਤ ਸਾਰੇ ਲੋਕ ਗਣਪਤੀ ਪੂਜਾ ਕਰਦੇ ਆ, ਫਿਰ ਉਹਨੂੰ ਵਿਸਰਜਨ ਵੀ ਕਰਦੇ ਆ।
ਹੂੰ ਹੂੰ।
ਉਹ ਤੇ ਉਹਨਾਂ ਦੀ ਬੀਵੀ ਜਿਹੜੀ ਹੈਗੀ ਆ, ਉਹ ਪਹਿਲਾਂ ਵੀ ਕਰਦੇ ਰਹੇ ਤੇ ਹੁਣ ਵੀ ਕਰਦੇ ਰਹੇ ਆ।
ਹੂੰ ਹੂੰ।
ਅਚਨਚੇਤ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੇ ਘਰ ਚਲੇ ਜਾਂਦੇ ਆ।
ਜੀ।
ਸਾਨੂੰ ਨਹੀਂ ਪਤਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੇ ਸੱਦਾ ਦਿੱਤਾ ਸੀ ਜਾਂ ਪ੍ਰਧਾਨ ਮੰਤਰੀ ਸਾਹਿਬ ਆਪਣੇ ਪੱਧਰ ਤੇ ਗਏ ਹੈ, ਲੇਕਿਨ ਇਹਦੇ ਨਾ ਤਾਂ ਪ੍ਰਧਾਨ ਮੰਤਰੀ ਨੇ ਕੋਈ ਟੀਕਾ ਟਿੱਪਣੀ ਕੀਤੀ ਹੈ ਤੇ ਨਾ ਹੀ ਕੋਈ ਰਿਐਕਟ ਕੀਤਾ ਹੈ ਚੀਫ ਜਸਟਿਸ ਆਫ ਇੰਡੀਆ ਨੇ।
ਜੀ। ਜੀ।
ਪਰ ਵੱਡਾ ਸਵਾਲ ਉੱਥੇ ਇਹ ਹੈ ਕਿ ਪ੍ਰਧਾਨ ਮੰਤਰੀ ਜਦੋਂ ਉੱਥੇ ਪਹੁੰਚੇ ਤੇ ਪੂਜਾ ਕਰ ਰਹੇ ਸੀ, ਭਜਨ ਗਾ ਰਹੇ ਸੀਗੇ ਚੀਫ ਜਸਟਿਸ ਆਫ ਇੰਡੀਆ, ਤੇ ਜਿਹੜੀ ਆਰਤੀ ਵਾਲੀ ਥਾਲੀ ਸੀ ਉਹ ਪ੍ਰਧਾਨ ਮੰਤਰੀ ਸਾਹਿਬ ਨੇ ਫੜ ਲਈ।
ਹੂੰ ਹੂੰ। ਜੀ।
ਨੋਟ ਕਰੋ ਤੁਸੀਂ ਥੋੜਾ ਜਿਹਾ ਆਪਣੇ ਜਦੋਂ ਪਿਛਾਂਹ ਜਾ ਕੇ ਆਪਣੀ ਯਾਦ ਸ਼ਕਤੀ ਤੇ ਨਜ਼ਰ ਮਾਰੋਗੇ ਤੇ ਤੁਹਾਨੂੰ ਦਿਖਦਾ ਕਿ ਪ੍ਰਧਾਨ ਮੰਤਰੀ ਦੇ ਸਿਰ ਦੇ ਉੱਤੇ ਮਹਾਰਾਸ਼ਟਰ ਵਾਲੀ ਟੋਪੀ ਲਈ ਹੋਈ ਸੀ।
ਜੀ ਜੀ।
ਜਿਹੜੀ ਉਹ ਟੋਪੀ ਨਹੀਂ ਆਮ ਤੌਰ ਤੇ ਪੰਡਤ ਨਹਿਰੂ ਦੇ ਉੱਤੇ ਲਈ ਹੁੰਦੀ ਸੀਗੀ, ਚਿੱਟੇ ਰੰਗ ਦੀ ਟੋਪੀ।
ਜੀ ਜੀ।
ਚੰਦੀ ਸਾਹਿਬ, ਸਾਡੇ ਬਹੁਤ ਸਾਰੇ ਸਰੋਤੇ ਮਹਾਰਾਸ਼ਟਰ 'ਚ ਗਏ ਹੋਣਗੇ, ਮੈਨੂੰ ਕਈ ਵਾਰੀ ਜਾਣ ਦਾ ਮੌਕਾ ਮਿਲਿਆ, ਹਜੂਰ ਸਾਹਿਬ ਵੀ ਆਪਾਂ ਜਾਂਦੇ ਹਾਂ।
ਹੂੰ।
ਖੇਤਾਂ ਦੇ ਵਿੱਚ ਹਲ ਵਾਹੁਣ ਵਾਲੇ ਬੰਦਿਆਂ ਨੂੰ ਵੀ ਤੁਸੀਂ ਦੇਖੋਗੇ ਨਾ ਤੇ ਉਹਨਾਂ ਦੇ ਸਿਰਾਂ ਦੇ ਉੱਤੇ ਟੋਪੀਆਂ ਹੁੰਦੀਆਂ।
ਬਿਲਕੁਲ ਜੀ।
ਆਮ ਤੌਰ ਦੇ ਉੱਤੇ ਲੋਕ ਉਹ ਟੋਪੀਆਂ ਲਈ ਫਿਰਦੇ ਹੁੰਦੇ ਆ, ਜਿਵੇਂ ਸਾਡੇ ਸਿਰ ਦੇ ਉੱਤੇ ਦਸਤਾਰ ਹੈ, ਇਹ ਉਹਨਾਂ ਦੀ ਇੱਕ ਨਿਸ਼ਾਨੀ ਹੈ।
ਹੂੰ ਹੂੰ। ਹੂੰ ਹੂੰ।
ਜੇ ਆਪਾਂ ਮੁਸਲਮਾਨ ਭਾਈਚਾਰੇ ਦੀ ਦੇਖੀਏ ਤਾਂ ਉਹਨਾਂ ਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਕਤਰੀਆਂ ਹੁੰਦੀਆਂ, ਦਾੜ੍ਹੀ ਵਧਾਈ ਹੁੰਦੀ ਹੈ, ਇਹ ਉਹਨਾਂ ਦੀ ਪਛਾਣ ਹੈ।
ਜੀ। ਹੂੰ ਹੂੰ।
ਉਹਨਾਂ ਦੇ ਸਿਰ ਦੇ ਉੱਤੇ ਟੋਪੀ ਵੀ ਹੁੰਦੀ ਹੈ, ਉਹਨਾਂ ਦੇ ਉੱਤੇ ਪਗੜੀ ਵੀ ਹੁੰਦੀ ਹੈ। ਔਰ ਉਸ ਪਗੜੀ ਦਾ ਖਮਿਆਜਾ ਸਾਨੂੰ ਵੀ ਕਈ ਵਾਰੀ ਭੁਗਤਣਾ ਪਿਆ ਹੈ। ਜਦੋਂ ਲਾਦੇਨ ਵਾਲਾ ਮਾਮਲਾ ਹੋਇਆ, ਉਹ ਆਪਣਾ ਟਵਿਨ ਟਾਵਰਾਂ ਵਾਲਾ ਧਮਾਕਾ ਹੋਇਆ, ਬਹੁਤ ਸਾਰਾ ਨੁਕਸਾਨ ਹੋਇਆ ਸੀ।
ਬਿਲਕੁਲ।
ਉਦੋਂ ਸਿੱਖਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀ, ਕਿਉਂਕਿ ਇੱਧਰਲੇ ਲੋਕਾਂ ਨੇ ਬਹੁਤਿਆਂ ਨੇ ਸਮਝ ਲਿਆ ਸੀ ਕਿ ਸ਼ਾਇਦ ਇਹ ਲੋਕ ਵੀ ਮੁਸਲਮਾਨ ਹੀ ਹੈ। ਇਹੋ ਜਿਹਾ ਕੁਛ ਹੁੰਦਾ ਰਿਹਾ।
ਹੂੰ ਹੂੰ। ਜੀ।
ਸੋ ਜਦੋਂ ਟੋਪੀ ਲੈ ਗਏ, ਇਹ ਟੋਪੀ ਲੈਣ ਦਾ ਮਕਸਦ ਕੀ ਹੈ? ਮਹਾਰਾਸ਼ਟਰ ਦੇ ਵਿੱਚ ਚੋਣਾਂ ਆ ਗਈਆਂ ਕਿ ਕੀ ਉਹ ਚੀਫ ਜਸਟਿਸ ਆਫ ਇੰਡੀਆ ਜਿਹੜੇ ਖੁਦ ਮਹਾਰਾਸ਼ਟਰ ਦੇ ਰਹਿਣ ਵਾਲੇ ਹੈ, ਪਿੱਛਾ ਤਾਂ ਉਹਨਾਂ ਦਾ ਵੀ ਮਹਾਰਾਸ਼ਟਰ ਦਾ, ਉਹਨਾਂ ਦੇ ਘਰੇ ਜਾ ਕੇ ਉਹ ਟੋਪੀ ਦੇ ਕੇ, ਉਹ ਟੋਪੀ ਦੀਆਂ ਫਿਰ ਉਹਨਾਂ ਨੇ ਤਸਵੀਰਾਂ ਖਿਚਵਾਈਆਂ, ਫਿਰ ਉਹਨਾਂ ਨੇ ਤਸਵੀਰਾਂ ਜਿਹੜੀਆਂ ਹੈਗੀਆਂ ਆਪਣੇ ਸੋਸ਼ਲ ਮੀਡੀਆ ਤੇ ਪਾਈਆਂ, ਫਿਰ ਉਹ ਤਸਵੀਰਾਂ ਵਾਇਰਲ ਹੋਈਆਂ।
ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ।
ਉਹ ਉਹਦਾ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੈ?
ਜੀ।
ਉਹ ਮਹਾਰਾਸ਼ਟਰੀਅਨ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਮੈਂ ਤੁਹਾਡੇ ਜਿਹੜੇ ਹੈਗੇ ਆ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣਾ, ਮੈਂ ਵੀ ਤੁਹਾਡੇ ਵਰਗਾ ਹੀ ਆ, ਮੈਂ ਤੁਹਾਡੇ ਜ਼ਿਆਦਾ ਨੇੜੇ ਆ, ਮੈਂ ਤੁਹਾਡੇ ਸੂਬੇ ਦੇ ਰਹਿਣ ਵਾਲੇ ਚੀਫ ਜਸਟਿਸ ਦੇ ਘਰੇ ਗਿਆ ਤੇ ਉੱਥੇ ਦੇਖੋ ਜੀ ਮੈਂ ਤਾਂ ਆਰਤੀ ਵੀ ਕੀਤੀ ਹੈ, ਤੇ ਇਸ ਲਈ ਫਿਰ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਸਾਨੂੰ ਵੋਟਾਂ ਪਾਓ।
ਜੀ। ਹੂੰ ਹੂੰ।
ਕਿਹਾ ਭਾਵੇਂ ਇਹਨਾਂ ਨੇ ਜ਼ਬਾਨ ਨਾਲ ਕੁਛ ਨਹੀਂ, ਲੇਕਿਨ ਉਹਦਾ ਸੰਦੇਸ਼ ਇਹੀ ਹੈ। ਇਹਦੇ ਤੇ ਕਾਂਗਰਸ ਪਾਰਟੀ ਨੇ ਵੀ ਨੋਟਿਸ ਲਿਆ। ਕਾਂਗਰਸ ਪਾਰਟੀ ਤੋਂ ਇਲਾਵਾ ਇਹਦਾ ਨੋਟਿਸ ਵੱਡੇ ਵੱਡੇ ਕਾਨੂੰਨਦਾਨਾਂ ਨੇ ਵੀ ਲਿਆ।
ਜੀ।
ਕਪਿਲ ਸਿੱਬਲ ਸਾਡੇ ਦੇਸ਼ ਦੇ ਬਹੁਤ ਵੱਡੇ ਵਕੀਲ ਹੈ, ਪਰ ਉਹ ਜਿਹੜੀ ਸੁਪਰੀਮ ਕੋਰਟ ਦੀ ਬਾਰ ਐਸੋਸੀਏਸ਼ਨ ਹੈ ਉਹਦੇ ਪ੍ਰਧਾਨ ਵੀ ਹੈ।
ਹੂੰ ਹੂੰ। ਜੀ।
ਕਪਿਲ ਸਿੱਬਲ ਨੇ ਵੀ ਇਹ ਗੱਲ ਕਹੀ ਕਿ ਇਸ ਤਰ੍ਹਾਂ ਦਾ ਵਿਖਾਵਾ ਨਹੀਂ ਸੀ ਹੋਣਾ ਚਾਹੀਦਾ, ਇਹ ਉਹਨਾਂ ਦਾ ਪ੍ਰਾਈਵੇਟ ਮਾਮਲਾ ਸੀ, ਪ੍ਰਧਾਨ ਮੰਤਰੀ ਨੂੰ ਜੋ ਉਹਨਾਂ ਨੇ ਪ੍ਰਧਾਨ ਮੰਤਰੀ ਨੇ ਕੀਤਾ ਇਹ ਠੀਕ ਨਹੀਂ ਕੀਤਾ।
ਹੂੰ ਹੂੰ।
ਕਈ ਸਾਰੀਆਂ ਹੋਰ ਵਕੀਲ ਜਥੇਬੰਦੀਆਂ ਨੇ ਵੀ ਇਹ ਗੱਲਾਂ ਕਹੀਆਂ, ਤੁਹਾਡੇ ਸਾਡੇ ਵਰਗੇ ਬੰਦੇ ਨੇ ਵੀ ਗੱਲਾਂ ਕਹੀਆਂ ਵੀ ਇਹ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਹੁਣ ਇਹਨੂੰ ਉਹ ਕਹਿੰਦੀ ਹੈ ਜੀ ਆਹ ਦੇਖੋ ਮਹਾਰਾਸ਼ਟਰ ਦੇ ਵਿੱਚ ਜਾ ਕੇ ਭਾਸ਼ਣ ਕਰਦੇ ਆ ਫਿਰ ਕਿ ਕਾਂਗਰਸ ਪਾਰਟੀ ਨੂੰ ਨਫ਼ਰਤ ਦਾ ਭੂਤ ਚਿੰਬੜਿਆ ਹੋਇਆ ਹੈ।
ਹੂੰ ਹੂੰ। ਜੀ।
ਮੈਂ ਗਣਪਤੀ ਪੂਜਾ ਕਰਨ ਗਿਆ ਸੀ, ਕਹਿੰਦੇ ਮੇਰੀ ਗਣਪਤੀ ਪੂਜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਈ, ਇਹ ਤਾਂ ਮੈਨੂੰ ਬੁਰਾ ਭਲਾ ਬੋਲਦੇ ਹੈ।
ਹੂੰ। ਹੂੰ।
ਪਰ ਜੇ ਬੁਰਾ ਭਲਾ ਬੋਲਣ ਦੀ ਗੱਲ ਕਰੀਏ ਚੰਦੀ ਸਾਹਿਬ, ਤੇ ਸਭ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਐਮਰਜੈਂਸੀ ਫਿਲਮ ਦੇ ਵਿੱਚ ਇੱਕ ਕਿਰਦਾਰ ਦੇ ਰੂਪ ਦੇ ਵਿੱਚ ਪੇਸ਼ ਕਰਕੇ ਸਿੱਖਾਂ ਦੀਆਂ ਭਾਵਨਾ ਨਾਲ ਖਿਲਵਾੜ ਤਾਂ ਕੀਤਾ ਹੈ ਕੰਗਨਾ ਰਣੌਤ ਨੇ।
ਜੀ। ਬਿਲਕੁਲ ਜੀ।
ਇੱਕ ਸੱਤਰ ਸਾਲ ਦੀ ਬੁੱਢੀ ਔਰਤ ਮਾਤਾ ਮਹਿੰਦਰ ਕੌਰ, ਜਿਹਦੀ ਢੂਈ ਦੇ ਵਿੱਚ ਕੁੱਬ ਪਿਆ, ਜਿਹੜੀ ਵਿਚਾਰੀ ਖੇਤੀਬਾੜੀ ਵੀ ਕਰਦੀ ਹੈ, ਜਿਹੜੀ ਖੇਤੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਵੀ ਕਰਦੀ ਹੈ, ਉਹਨੂੰ ਕੰਗਨਾ ਰਣੌਤ ਕਹਿੰਦੀ ਹੈ ਤਾਂ ਡੇਢ ਡੇਢ ਸੌ ਦੋ ਦੋ ਸੌ ਰੁਪਏ ਵਾਲੀਆਂ ਦਿਹਾੜੀਦਾਰ ਮਜ਼ਦੂਰ ਨੇ, ਇਹਨਾਂ ਨੂੰ ਤਾਂ ਡੇਢ ਦੋ ਸੌ ਰੁਪਈਆ ਦੇ ਕੇ ਕੋਈ ਜਿੱਥੇ ਮਰਜ਼ੀ ਹੈ ਲੈ ਜਾਓ।
ਜੀ। ਹੂੰ ਹੂੰ।
ਕੀ ਉਹ ਸਾਡੇ ਕਿਸਾਨ ਦੀ, ਸਾਡੇ ਸਿੱਖ ਭਾਈਚਾਰੇ ਦੀ ਬੇਇੱਜ਼ਤੀ ਨਹੀਂ?
ਹੂੰ ਹੂੰ।
ਪ੍ਰਧਾਨ ਮੰਤਰੀ ਸਾਹਿਬ ਨੇ ਉਹਦੇ ਤੇ ਕੀ ਕਿਹਾ?
ਜੀ।
ਉਸੇ ਬੀਬੀ ਨੇ ਬਾਅਦ ਦੇ ਵਿੱਚ ਜਦੋਂ ਹਵਾਈ ਅੱਡੇ ਦੇ ਉੱਤੇ ਆਈ ਆ, ਉੱਥੇ ਵੀ ਆ ਕੇ ਉਹਨੇ ਦੁਰਵਿਵਹਾਰ ਕੀਤਾ। ਪ੍ਰਧਾਨ ਮੰਤਰੀ ਨੇ ਕੀ ਕਿਹਾ?
ਹੂੰ
ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿ ਦਿੱਤਾ ਕਿ ਖਾਲਿਸਤਾਨੀ ਜਿਹੜੇ ਹੈਗੇ ਇਹ ਤਾਂ ਜੀ ਸਾਰੇ ਖਾਲਿਸਤਾਨੀ, ਇਹ ਖਾਲਿਸਤਾਨ ਤੋਂ ਪੀੜਤ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਕੀ ਕਿਹਾ?
ਹੂੰ
ਪ੍ਰਧਾਨ ਮੰਤਰੀ ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਉਹਨੂੰ ਰੋਕਿਆ ਕਿਉਂ ਨਹੀਂ? ਜਦੋਂ ਇਹ ਪਤਾ ਲੱਗਿਆ ਕਿ ਹੁਣ ਪਾਣੀ ਸਿਰ ਦੇ ਉੱਤੋਂ ਦੀ ਚੜ੍ਹਨਾ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਜਿੱਥੇ ਜਿੱਥੇ ਸਿੱਖ ਭਾਈਚਾਰਾ ਬੈਠਾ, ਪ੍ਰਤੀਕਰਮ ਹੋਣੇ ਸ਼ੁਰੂ ਹੋਏ, ਉਦੋਂ ਕਹਿ ਦਿੱਤਾ ਉਹਨੂੰ ਆਪਣੇ ਨੂੰ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਜੇਪੀ ਨੱਡਾ ਕਿ ਤੁਸੀਂ ਉਹਨੂੰ ਬੁਲਾ ਕੇ ਕਹਿ ਦਿਓ।
ਜੀ, ਹੂੰ
ਉਹਨੇ ਬੁਲਾ ਕੇ ਮਾੜਾ ਜਿਹਾ ਕਹਿੰਦਾ ਬੀਬੀ ਇਹੋ ਜਿਹੇ ਬਿਆਨਬਾਜ਼ੀ ਨਾ ਕਰਿਆ ਕਰ, ਤੇ ਦੁਬਾਰਾ ਫੇਰ ਉਹਨੇ ਉਹੋ ਜਿਹੀ ਬਿਆਨਬਾਜ਼ੀ ਕੀਤੀ।
ਹੂੰ
ਇਹ ਤੋਂ ਪਹਿਲਾਂ ਤੁਸੀਂ ਦੇਖੋ ਇੱਕ ਸਾਧਵੀ ਪ੍ਰਗਿਆ ਇਹਨਾਂ ਦੀ, ਸਾਧਵੀ ਪ੍ਰਗਿਆ ਦੇ ਖਿਲਾਫ ਕਈ ਸਾਰੇ ਮੁਕੱਦਮੇ ਬਣੇ।
ਜੀ,
ਉਹਦੇ ਖਿਲਾਫ ਇਹ ਵੀ ਗੱਲ ਬਣੀ ਸੀ ਕਿ ਆਪਣਾ ਇਲਜ਼ਾਮ ਲੱਗਿਆ ਸੀ ਕਿ ਜਦੋਂ ਬੰਬੇ ਦੇ ਵਿੱਚ ਤੁਹਾਨੂੰ ਪਤਾ ਪਾਕਿਸਤਾਨੀ ਦਹਿਸ਼ਤਗਰਦਾਂ ਨੇ ਆ ਕੇ ਆਤੰਕ ਮਚਾਇਆ ਸੀ, ਉਸ ਵੇਲੇ ਮੁਕਾਬਲੇ ਦੇ ਵਿੱਚ ਸਾਡਾ ਇੱਕ ਜਾਂਬਾਜ਼ ਪੁਲਿਸ ਅਫਸਰ ਜਿਹਨੂੰ ਸ਼ੂਟਰ ਕਿਹਾ ਜਾਂਦਾ ਸੀ, ਉਹ ਮਾਰਿਆ ਗਿਆ ਸੀ।
ਹੂੰ ਹੂੰ ਜੀ, ਹੂੰ ਹੂੰ
ਤੇ ਬੀਬੀ ਨੇ ਕਿਹਾ ਸੀ ਕਿ ਮੈਨੂੰ ਉਹਨੇ ਇੰਟਰੋਗੇਟ ਕੀਤਾ ਸੀ, ਮੈਨੂੰ ਉਹਨੇ ਤੰਗ ਪਰੇਸ਼ਾਨ ਕੀਤਾ ਸੀ, ਮੈਂ ਸਰਾਪ ਦੇਤਾ ਤੇ ਉਹ ਬੰਦਾ ਤਾਂ ਮਰ ਗਿਆ। ਪੁਲਿਸ ਅਫਸਰ, ਡੈਕੋਰੇਟਿਵ ਪੁਲਿਸ ਅਫਸਰ ਨੂੰ ਕਹਿੰਦੀ ਤਾਂ ਮੇਰੇ ਸਰਾਪ ਨਾਲ ਮਰ ਗਿਆ।
ਜੀ ਹੂੰ ਹੂੰ
ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕੀ ਕੀਤਾ ਜੀ, ਇਹਨਾਂ ਨੇ ਚੱਕ ਕੇ ਉਹਨੂੰ ਟਿਕਟ ਦੇਤੀ ਸੀ, ਉਹਨੂੰ ਪਾਰਲੀਮੈਂਟ ਦੀ ਮੈਂਬਰ ਬਣਾਤਾ।
ਜੀ, ਹੂੰ ਹੂੰ
ਔਰ ਉਹ ਕਹਿੰਦੀ ਵੀ ਮਹਾਤਮਾ ਗਾਂਧੀ ਜਿਹੜਾ ਹੈਗਾ ਉਹ ਤਾਂ ਗੱਦਾਰ ਸੀ ਤੇ ਦੇਸ਼ ਭਗਤ ਸੀਗਾ, ਨੱਥੂ ਰਾਮ ਗੋਡਸੇ ਜੀ ਨੇ ਮਹਾਤਮਾ ਗਾਂਧੀ ਨੂੰ ਮਾਰਿਆ ਸੀ।
ਜੀ,
ਤੇ ਪ੍ਰਧਾਨ ਮੰਤਰੀ ਸਾਹਿਬ ਕੀ ਕਹਿੰਦੇ, ਮੈਂ ਇਸਕੋ ਦਿਲ ਸੇ ਕਭੀ ਮਾਫ ਨਹੀਂ ਕਰੂੰਗਾ।
ਹੂੰ
ਤੇ ਉਹਨੂੰ ਦੱਸੋ ਸਜ਼ਾ ਕਿਹੜੀ ਦੇਤੀ? ਇਹ ਨਫ਼ਰਤ ਵਾਲੀ ਗੱਲ ਜੇ ਆਪਾਂ ਦੇਖੀਏ, ਜਿਹੜੇ ਲੋਕ ਨਫ਼ਰਤ ਪੈਦਾ ਕਰਦੇ ਆ ਉਹਨਾਂ ਨੂੰ ਹੀ ਨਫ਼ਰਤ ਦਿਖਦੀ ਹੈ।
ਜੀ ਜੀ,
ਸਾਡੇ ਤਾਂ ਜਿਹੜੇ ਹੈਗੇ ਆ, ਮੈਨੂੰ ਗੁਰਬਾਣੀ ਉਸ ਤਰ੍ਹਾਂ ਨਹੀਂ ਆਉਂਦੀ, ਸਾਡੇ ਦਰਸ਼ਕ ਦੱਸ ਦੇਣਗੇ, ਸਾਡੇ ਤਾਂ ਸਿੱਖ ਧਰਮ ਦਾ ਅਸੂਲ ਹੀ ਹੈ ਵੀ ਨਾ ਅਸੀਂ ਕਿਸੇ ਤੋਂ ਡਰਦੇ ਆ ਤੇ ਨਾ ਕਿਸੇ ਨੂੰ ਡਰਾਉਣੇ ਆ, ਨਾ ਅਸੀਂ ਕਿਸੇ ਤੋਂ ਭੈ ਨੂੰ ਭੈ ਭੈ ਪੀਤ ਕਰਦੇ ਆ ਤੇ ਨਾ ਅਸੀਂ ਭੈ ਮੰਨਦੇ ਆ।
ਜੀ, ਜੀ,
ਸਾਡੇ ਤਾਂ ਗੁਰੂ ਨੇ, ਸਾਡੇ ਸਾਡੇ ਪਹਿਲੇ ਪਾਤਸ਼ਾਹ ਨੇ ਤਾਂ ਜਨੇਊ, ਜਦੋਂ ਉਹਨੂੰ ਕਿਹਾ ਸੀ ਜਨੇਊ ਪਹਿਨ ਲਾਓ, ਕਹਿੰਦਾ ਨਹੀਂ ਮੈਂ ਵਹਿਮ ਪ੍ਰਸਤੀ 'ਚ ਨਹੀਂ ਪੈਂਦਾ, ਮੈਨੂੰ ਕੋਈ ਲੋੜ ਨਹੀਂ।
ਜੀ,
ਚੱਲਦਿਆਂ ਚੱਲਦਿਆਂ ਜਦੋਂ ਨੌਵਾਂ ਗੁਰੂ ਆਇਆ ਤੇ ਨੌਵੇਂ ਗੁਰੂ ਦੇ ਦੌਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਨੇਊ ਜਬਰੀ ਲਾਹੋ।
ਬਿਲਕੁਲ ਜੀ।
ਕਸ਼ਮੀਰੀ ਪੰਡਤ ਆਏ ਤੇ ਸਾਡੇ ਨੌਵੇਂ ਗੁਰੂ ਨੇ ਕਿਹਾ ਕਿ ਅਸੀਂ ਜਨੇਊ ਨੂੰ ਨਹੀਂ ਕੋਈ ਅਹਿਮੀਅਤ ਦਿੰਦੇ, ਪਰ ਉਹਨਾਂ ਦਾ ਅਕੀਦਾ ਜੇ ਉਹਨਾਂ ਦੇ ਜਬਰੀ ਜਨੇਊ ਲਾਹੇ ਜਾਂਦੇ ਤੇ ਇਹ ਉਹਨਾਂ ਦੇ ਅਧਿਕਾਰਾਂ ਦਾ ਉਲੰਘਣ ਹੈ, ਉਹਨਾਂ ਦੇ ਧਾਰਮਿਕ ਅਧਿਕਾਰਾਂ ਦਾ ਉਲੰਘਣ ਹੈ, ਉਹਨਾਂ ਦੇ ਆਪਣੇ ਜਿਹੜੇ ਹੈਗੇ ਆ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੈ।
ਹੂੰ ਹੂੰ ਬਿਲਕੁਲ ਜੀ। ਜੀ,
ਤੇ ਉਹਨਾਂ ਨੇ ਤਾਂ ਫਿਰ ਜਨੇਊ ਦੀ ਖਾਤਰ ਆਪਣੀ ਜਾਨ ਦੇ ਦਿੱਤੀ। ਕਿੱਡਾ ਸ਼ਾਨਦਾਰ ਇਤਿਹਾਸ ਹੈ।
ਹੂੰ ਹੂੰ
ਤੁਸੀਂ ਦੇਖੋ ਕਿ ਇੱਕ ਗੁਰੂ ਇਹਨੂੰ ਵਹਿਮ ਪ੍ਰਸਤੀ ਮੰਨਦਾ ਤੇ ਦੂਜਾ ਗੁਰੂ ਜਨੇਊ ਦੀ ਖਾਤਰ ਦਸਵਾਂ ਨੌਵਾਂ ਗੁਰੂ ਸਾਡਾ ਆਪਣੇ ਆਪ ਨੂੰ ਕੁਰਬਾਨ ਕਰਦਾ ਹੈ।
ਬਿਲਕੁਲ ਜੀ।
ਤੇ ਉਹ ਕੁਰਬਾਨੀ ਦਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ, ਸਾਰਾ ਪਰਿਵਾਰ ਕੁਰਬਾਨ ਕਰਤਾ।
ਹੂੰ
ਇਸ ਕਰਕੇ ਜਿਹੜੀਆਂ ਗੱਲਾਂ ਕਹਿਣ ਵਾਲੀਆਂ ਹੁੰਦੀਆਂ ਨੇ ਕਿ ਇਹ ਨਫ਼ਰਤ ਫੈਲਾਉਂਦੇ ਹੈ, ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ ਹੁੰਦੀ।
ਹੂੰ ਹੂੰ
ਜੇ ਤੁਸੀਂ ਇਹ ਗੱਲਾਂ ਕਰਦੇ ਹੋ ਤਾਂ ਫੇਰ ਹੀ ਦੂਜੇ ਦਾ ਕਰਮ ਦਾ ਪ੍ਰਤੀਕਰਮ ਹੈ। ਇਸ ਕਰਕੇ ਪਹਿਲਾਂ ਜਿਹੜੇ ਜਿਹਨੂੰ ਆਪਣੇ ਪੰਜਾਬੀ ਚ ਕਹਿੰਦੇ ਨੇ ਜ਼ਬਾਨ ਸੰਭਾਲ ਕੇ ਬੋਲੋ, ਬੋਲਣ ਤੋਂ ਪਹਿਲਾਂ ਜ਼ਬਾਨ ਸੰਭਾਲ ਲਓ।
ਜੀ ਜੀ ਜੀ, ਹੂੰ
ਮੇਰਾ ਮੇਰਾ ਇਹ ਕਹਿਣਾ ਕਿ ਬੋਲਣ ਤੋਂ ਪਹਿਲਾਂ ਜ਼ਬਾਨ ਸੰਭਾਲ ਲਓ, ਬੋਲਣ ਤੋਂ ਪਹਿਲਾਂ ਤੋਲ ਲਓ, ਪਹਿਲਾਂ ਦਿਮਾਗ ਦੇ ਵਿੱਚ ਸੋਚ ਲਓ।
ਜੀ,
ਪਰ ਜੇ ਮਨ ਦੇ ਵਿੱਚ ਪਾਪ ਹੋਵੇ ਕਿ ਇਹਦੇ ਨਾਲ ਤਾਂ ਸਾਨੂੰ ਵੋਟਾਂ ਮਿਲਣਗੀਆਂ, ਜੇ ਇਹ ਕਹਾਂਗੇ ਕਿ ਜੀ ਇਹ ਤਾਂ ਜਿਹੜੇ ਹੈਗੇ ਨਫ਼ਰਤ ਦੀ ਗੱਲ ਕਰਦੀ ਹੈ ਕਾਂਗਰਸ, ਮੈਨੂੰ ਕਾਂਗਰਸ ਜਿਹੜੀ ਹੈਗੀ ਹੈ ਉਹ ਨਫ਼ਰਤ ਕਰਦੀ ਹੈ, ਇਹ ਤਾਂ ਜੀ ਜਿਹੜੀ ਹੈਗੀ ਹੈ ਬੁਰੀ ਤਰ੍ਹਾਂ ਗਰਸੀ ਹੋਈ ਹੈ ਦੁਸ਼ਮਣੀ ਦੀ ਭਾਵਨਾ ਦੇ ਨਾਲ, ਇਹ ਤਾਂ ਮੇਰੀ ਪੂਜਾ ਤੇ ਵੀ ਇਤਰਾਜ਼ ਕਰਦੀ ਹੈ।
ਹੂੰ ਹੂੰ
ਕੌਣ ਕਿਸੇ ਦੀ ਪੂਜਾ ਤੇ ਇਤਰਾਜ਼ ਕਰ ਸਕਦਾ ਹੈ?
ਜੀ।
ਆਪਾਂ ਇਹ ਦੇਖੀਏ, ਪੰਜਾਬ ਦੇ ਵਿੱਚ ਬੜਾ ਮਾੜਾ ਦੌਰ ਵੀ ਦੇਖਿਆ, ਆਪਣੇ ਵਿੱਚ ਦੀ ਲੰਘੇ ਆਪਾਂ ਉਸ ਮਾੜੇ ਦੌਰ ਤੇ।
ਬਿਲਕੁਲ ਜੀ।
ਇਹ ਠੀਕ ਹੈ ਕਿ ਕੁਝ ਬੰਦਿਆਂ ਨੇ ਗੜਬੜ ਕੀਤੀ, ਦੋਨਾਂ ਪਾਸਿਆਂ ਤੋਂ ਗੜਬੜ ਹੋਈ ਹੈ, ਲੇਕਿਨ ਜਿੱਥੋਂ ਤੱਕ ਭਾਈਚਾਰਕ ਏਕੇ ਦੀ ਗੱਲ ਹੈ, ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ ਕਿ ਦੱਸੋ ਕਿਹੜੇ ਪਿੰਡ ਦੇ ਵਿੱਚ ਸਿੱਖਾਂ ਤੇ ਹਿੰਦੂਆਂ ਦੀ ਆਪਸ ਵਿੱਚ ਟੱਕਰ ਹੋਈ ਹੈ, ਕਿਹੜੇ ਸ਼ਹਿਰ ਦੇ ਵਿੱਚ ਦੰਗੇ ਦੰਗੇ ਹੋਏ, ਕਿਤੇ ਵੀ ਨਹੀਂ ਹੋਇਆ ਸਾਰਾ ਕੁਝ।
ਹੂੰ ਹੂੰ ਕਿਤੇ ਵੀ ਨਹੀਂ। ਹੂੰ ਬਿਲਕੁਲ
ਇਹ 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 ਜਿਹੜਾ ਹੈਗਾ ਤੁਹਾਡਾ ਜਿਹੜਾ, ਕਿਉਂਕਿ ਤੁਹਾਡੀ ਲੀਡਰਸ਼ਿਪ ਨੇ, ਤੁਹਾਡੇ ਗੁਰੂਆਂ ਨੇ ਜਿਹੜਾ ਤੁਹਾਨੂੰ ਸਿਧਾਂਤ ਦਿੱਤਾ ਹੁੰਦਾ, ਤੁਹਾਡੇ ਧਾਰਮਿਕ ਬੰਦਿਆਂ ਨੇ ਦਿੱਤਾ ਹੁੰਦਾ, ਜੇ ਤੁਸੀਂ ਉਹ ਤੇ ਇਮਾਨਦਾਰੀ ਨਾਲ ਪਹਿਰਾ ਦਿਓ।
ਜੀ।
ਹਿੰਦੂ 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 ਧਰਮ ਦੇ ਵਿੱਚ ਵੀ ਨਹੀਂ ਬਹੁਤਾ ਕਿਤੇ ਕਿੱਥੇ ਲਿਖਿਆ ਵੀ ਆਪਾਂ ਨਫ਼ਰਤ ਕਰੋ, ਉੱਥੇ ਵੀ ਤਾਂ ਜਿਹੜੀ ਹੈਗੀ ਦੱਸੀ ਨਹੀਂ, ਪਰ ਤੁਸੀਂ ਇਹਨੂੰ ਇਸਤੇਮਾਲ ਕਿਵੇਂ ਕਰਦੇ ਹੋ?
ਹੂੰ ਹੂੰ ਜੀ।
ਜਿਹੜਾ ਬੰਦਾ ਇਹਨੂੰ ਇਹ ਨਿਰਭਰ ਉਸ ਤੇ ਕਰਦਾ ਜਿਹੜਾ ਬੰਦਾ ਬੋਲਦਾ, ਜਿਹਦੇ ਨੇ ਗੱਲ ਕਰਨੀ ਹੈ। ਇਸ ਕਰਕੇ ਚੰਦੀ ਸਾਹਿਬ ਇਹ ਜਿਹੜਾ ਹੈਗਾ ਇਸ ਮਾਹੌਲ 'ਚ, ਕੋਈ ਚੋਣਾਂ ਦਾ ਮਾਹੌਲ ਹੈ, ਇਹਦਾ ਤੁਸੀਂ ਦੇਖੋ ਅੱਗੇ ਅੱਗੇ ਹੁੰਦਾ ਕੀ ਕੁਛ ਹੈ ਜੀ।
ਹਾਂ ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਜਿਹੜਾ ਜਿੱਦਾਂ ਦਾ ਵਰਤਾਰਾ ਹੋ ਰਿਹਾ ਇਹ ਬਹੁਤ ਮਾੜਾ ਆ, ਇਸ ਬੰਨੇ ਨਹੀਂ ਜਾਣਾ ਚਾਹੀਦਾ। ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ।